ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਪਿੰਡ ਚਾੜਪੁਰ, ਹਲਕਾ ਅਜਨਾਲਾ ਤੋਂ ਗੱਲ ਕਰ ਰਿਹਾ ਵਾਂ। ਤੇ ਵੀਰ ਜੀ, ਮੈਂ ਬੇਨਤੀ ਕਰਨਾ ਚਾਹੁੰਦਾ ਵਾਂ, ਜਿਹੜੇ ਵੀ ਸੇਵਾਦਾਰ ਵੀਰ ਸੇਵਾ ਲੈ ਕੇ ਆ ਰਹੇ ਆ ਨਾ, ਤੇ ਸੇਵਾ ਕਰਨੀ ਬਹੁਤ ਵਧੀਆ ਗੱਲ ਹੈ, ਸੇਵਾ ਕਰੋ। ਪਰ ਵੀਰ ਜੀ, ਤੁਹਾਨੂੰ ਨਹੀਂ ਪਤਾ ਇੱਥੇ ਕੀ ਹੋ ਰਿਹਾ, ਇੱਥੇ ਲੁੱਟ ਖਸੁੱਟ ਹੋ ਰਹੀ ਆ। ਤੁਸੀਂ ਤੇ ਸੇਵਾ ਭਾਵੇਂ ਪਿੱਛੋਂ ਭੇਜਦੇ ਜੇ ਵੀਰ ਜੀ, ਦਸਾਂ ਨੌਵਾਂ ਦੀ ਕਿਰਤ ਕਰਕੇ ਕਿਸੇ ਨੇ ਦਸ ਰੁਪਈਏ ਪਾਏ, ਕਿਸੇ ਨੇ ਪੰਜ ਪਾਏ ਆ ਤੇ ਤੁਸੀਂ ਸੇਵਾ ਭੇਜੀ ਆ। ਤੇ ਪਰ ਇੱਥੇ ਲੁੱਟ ਖਸੁੱਟ ਹੋ ਰਹੀ ਆ। ਜਿਹੜੇ ਮੇਨ ਹਾਈਵੇ ਤੇ ਪਿੰਡ ਆ ਨਾ, ਜਿਹੜੇ ਲਿੰਕ ਰੋਡ ਦੇ ਨਾਲ ਅੰਦਰ ਪਿੰਡ ਆਉਂਦੇ ਆ ਨਾ, ਬਾਰਡਰ ਏਰੀਏ ਤੇ, ਮੈਂ ਰਾਵੀ ਦਰਿਆ ਤੇ ਖਲੋਤਾ, ਉਹਨਾਂ ਤੱਕ ਸਮਾਨ ਨਹੀਂ ਪੁੱਜ ਰਿਹਾ। ਜਿਹੜੇ ਮੇਨ ਤੇ ਘਰ ਆ ਨਾ, ਉਹ ਗਏ ਨੇ ਰੱਜ, ਤੇ ਇੱਥੋਂ ਤੱਕ ਟਰੈਕਟਰ ਟਰਾਲੀ ਨਹੀਂ ਆਉਂਦਾ। ਹੁਣ ਪਾਣੀ ਦਾ ਲੱਥ ਗਿਆ ਪੱਧਰ, ਸੜਕਾਂ ਵੀ ਹੁਣ ਲਾਂਘਾ ਚੱਲ ਗਿਆ। ਤੇ ਤੁਸੀਂ ਪਹਿਲਾਂ ਆਪ ਆਣ ਕੇ ਵੇਖਿਆ ਕਰੋ ਕਿ ਵੀਰ ਜੀ ਕਿਹੜੀ ਚੀਜ਼ ਦੀ ਪਿੰਡ ਦੇ ਵਿੱਚ ਲੋੜ ਆ। ਤੇ ਉੱਥੇ ਮੇਨ ਹਾਈਵੇ ਤੇ ਦੁਕਾਨਾਂ ਵਾਲਿਆਂ ਨੇ ਰਾਸ਼ਨ ਲਵਾ ਲਿਆ ਵਾ, ਦੁਕਾਨਾਂ ਵਾਲਿਆਂ ਨੇ ਚੋਕਰ ਫੀਡ ਦੀਆਂ ਬੋਰੀਆਂ ਲਵਾ ਲਈਆਂ ਵੀ ਕੱਲ੍ਹ ਨੂੰ ਪਾਣੀ ਘਟੇਗਾ ਤੇ ਵੇਚਾਂਗੇ। ਵੀਰ ਜੀ, ਜਿਨ੍ਹਾਂ ਦਾ ਕੋਈ ਡੰਗਰ ਨਹੀਂ ਹੈਗਾ, ਉਹਨਾਂ ਨੇ ਪੱਠਿਆਂ ਦਾ ਚਾਰਾ ਲਵਾ ਲਿਆ ਵਾ। ਤੇ ਤੁਸੀਂ ਪਹਿਲਾਂ ਪਿੰਡ ਵਿੱਚ ਆਣ ਕੇ ਗੇੜਾ ਮਾਰ ਕੇ ਵੇਖੋ ਕਿ ਕਿਹੜੀ ਚੀਜ਼ ਦੀ ਲੋੜ ਆ। ਸਾਡੇ ਤੱਕ ਕੋਈ ਸਮਾਨ ਨਹੀਂ ਪੁੱਜ ਰਿਹਾ ਜਿਹੜੇ ਬਾਰਡਰ ਏਰੀਏ ਦੇ ਪਿੰਡ ਨੇ।